ਸਤਿ ਸ੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਨੇ ਬਾਬਿਓ? ਲਓ ਅੱਜ ਆਪਾਂ ਗਹੀਰ ਬਾਈ ਮਾਡਲ ਦੀ ਕਰਾਂਗੇ ਰਿਪੇਅਰ। ਇੱਧਰ ਕੱਢਤਾ ਆਪਾਂ ਨੇ ਫੀਡਰ ਦੋਸਤੋ ਆ ਗੇਟ ਕੋਲੇ, ਤੇ ਇਹਦਾ ਲਾ ਰੱਖਿਆ ਲੀਵਰ, ਖਾਲੀ ਹੋ ਜਾਣ ਦਿਓ ਮਸ਼ੀਨ, ਫਿਰ ਆਪਾਂ ਕੱਲਾ ਕੱਲਾ ਪੁਰਜਾ ਪੁਰਜਾ ਪੱਟਾਂਗੇ ਮਸ਼ੀਨ ਦਾ ਤੇ ਤੁਹਾਨੂੰ ਦਿਖਾਵਾਂਗੇ Gahir ਨੌ ਸੌ ਇਕਤਾਲੀ ਮਸ਼ੀਨ ਦੀ ਵੈਲਿਊ। ਕੰਡੀਸ਼ਨ ਚੈੱਕ ਕਰੋ ਦੋਸਤੋ ਬਾਈ ਮਾਡਲ ਦੀ, ਰੰਗ ਨਾਲ ਨੂਲ ਦਾ ਸਾਰਾ ਟਾਇਰ ਟੂਰ ਓਕੇ ਨੇ, ਰਿੰਬ ਦੇਖੋ। ਇਹ ਆਪਣੀ Gahir ਨੌ ਸੌ ਇਕਤਾਲੀ ਬਾਈ ਮਾਡਲ, ਰੰਗ ਦੀ ਕੁਆਲਿਟੀ ਬਹੁਤ ਵਧੀਆ ਦੋਸਤੋ, ਚੱਲਣ 'ਚ ਵੀ Gahir ਨੌ ਸੌ ਇਕਤਾਲੀ ਇੱਕ ਨੰਬਰ ਆ ਗਈ। ਮੇਰੇ ਵੀਰ ਸਾਰੇ ਨਾਭਾ ਮਾਰਕਾ ਨੂੰ ਕੰਟੈਕਟ ਕਰਨਾ, Gahir ਨੌ ਸੌ ਇਕਤਾਲੀ ਲੈਣ ਮਸ਼ੀਨ, ਬਹੁਤ ਸਿਰਾ ਗੱਲਬਾਤ ਆ ਮਸ਼ੀਨ ਦੇ ਵਿੱਚ।